ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ vlog ਵਿੱਚ। ਅਸੀਂ ਸਾਰੇ ਠੀਕ ਆਏ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਇਹ ਨੈਕਸਟ ਮਾਰਨਿੰਗ ਹੈ ਜੀ। ਦੋ ਤਿੰਨ ਦਿਨ ਤੋਂ ਮੇਰੇ ਤੋਂ ਨਾ vlog ਨਹੀਂ ਪਾਇਆ ਗਿਆ, ਮੈਂ ਸਿਹਤ ਨਾ ਠੀਕ ਹੋਣ ਕਰਕੇ, ਤੇ ਇਹ ਥੋੜਾ ਸਿਹਤ ਨਾ ਠੀਕ ਹੋਣ ਕਰਕੇ ਤੇ ਘਰ ਦੇ ਕੰਮ ਵੀ ਕਾਫੀ ਉਲਝੇ ਹੋਏ ਪਏ ਸੀਗੇ। ਤੇ ਅੱਜ ਮੈਂ ਲੱਗ ਗਈ ਸਵੇਰੇ ਸਵੇਰੇ, ਤੇ ਤੁਹਾਨੂੰ ਪਤਾ ਗਰਮੀਆਂ ਦਾ ਹੁਣ ਮੌਸਮ ਹੋ ਗਿਆ, ਤੇ ਅਸੀਂ ਰਹਿੰਦੇ ਟੌਪ ਫਲੋਰ ਤੇ, ਤੇ ਧੁੱਪ ਤੇ ਇੰਨੀ ਦੋਨੋਂ ਸਾਈਡ ਤੇ ਚੜ੍ਹ ਜਾਂਦੀ ਹੈ ਨਾ ਕਿ ਸਵੇਰੇ ਸਵੇਰੇ ਇਸ ਟਾਈਮ ਤੇ ਇੱਥੇ ਸੱਤ ਵਜੇ ਦਾ ਸੀਗਾ, ਤੇ ਮੈਂ ਕਿਹਾ ਚਲੋ ਫਟਾਫਟ ਪਹਿਲਾਂ ਨਾ ਡਸਟਿੰਗ ਵਗੈਰਾ ਕਰ ਲਾਂ। ਇੱਥੇ ਬੈੱਡ ਦੇ ਪਿੱਛੇ ਵੀ ਨਾ ਸਾਡਾ ਉਹ ਬਣਿਆ ਹੋਇਆ ਸ਼ੋਪੀਸ ਜਿਹਾ, ਤੇ ਉਹ ਆਇਆ ਹੋਇਆ, ਉਹਦੇ 'ਤੇ ਨਾ ਡਸਟ ਵਗੈਰਾ ਪੈ ਜਾਂਦੀ ਹੈ ਨਾ ਪਿੱਛੇ, ਤੇ ਮੈਂ ਕਿਹਾ ਚਲੋ ਝਾੜੂ ਦੇ ਨਾਲ ਕੱਢ ਦਾਂਗੀ। ਤੇ ਕਾਫੀ ਦਿਨ ਹੋ ਗਏ ਮੈਂ ਫੋਟੋਆਂ ਵੀ ਨਹੀਂ ਸੀ ਉੱਪਰੋਂ ਸਾਫ਼ ਕੀਤੀਆਂ, ਕਿਉਂਕਿ ਬੈੱਡ ਦੇ ਉੱਪਰ ਚੜ੍ਹ ਕੇ ਫਿਰ ਮੈਨੂੰ ਕਰਨੀਆਂ ਪੈਂਦੀਆਂ ਸੀਗੀਆਂ। ਤੇ ਮੈਨੂੰ ਦੋ ਤਿੰਨ ਦਿਨ ਹੋ ਗਏ ਸੀ ਮੈਂ ਕੱਪੜਾ ਨਹੀਂ ਸੀ ਮਾਰਿਆ, ਤੇ ਅੱਜ ਮੈਂ ਸੋਚਿਆ ਥੋੜ੍ਹੀ ਡਸਟਿੰਗ ਕਰ ਲਾਂ। ਤੇ ਇੱਥੇ ਗੱਦੇ ਚਾਦਰਾਂ ਵਗੈਰਾ ਜਿਹੜੀਆਂ ਸੀ ਝਾੜ ਝੂੜ ਕੇ ਸਾਰੀਆਂ, ਸਵੇਰੇ ਸਵੇਰੇ ਇਹੀ ਹੁੰਦਾ ਕਿ ਪਹਿਲਾਂ ਚਾਦਰਾਂ ਵਗੈਰਾ ਝਾੜ ਲਓ, ਹੈ ਨਾ। ਬ੍ਰੇਕਫਾਸਟ ਸਾਡਾ ਇੱਥੇ ਹੋ ਗਿਆ ਸੀਗਾ, ਤੇ ਫਿਰ ਮੈਂ ਉਸ ਤੋਂ ਬਾਅਦ ਮੈਂ ਲੱਗ ਗਈ ਨਾ ਪੱਖੇ ਅੱਜ ਸਾਫ਼ ਕਰਨੇ ਸੀ। ਕਾਫੀ ਮੈਨੂੰ ਗੰਦਾ ਗੰਦਾ ਜਿਹਾ ਲੱਗੀ ਜਾਂਦਾ, ਇੱਕ ਕਿਚਨ ਸਾਡੇ ਵਿੱਚ ਹੋਣ ਕਰਕੇ ਨਾ, ਤੇ ਥੋੜ੍ਹਾ ਪੱਖੇ ਜਦੋਂ ਚੱਲਦੇ ਆ ਤਾਂ ਧੂੰਆਂ ਥੋੜ੍ਹਾ ਬਹੁਤਾ ਫਿਰ ਵੀ ਐਗਜ਼ਾਸਟ ਫੈਨ ਵੀ ਲਗਾ ਲਓ ਭਾਵੇਂ, ਤੇ ਧੂੰਆਂ ਖਿੱਚ ਹੀ ਲੈਂਦੇ ਪੱਖੇ, ਤੇ ਵਾਈਟ ਪੱਖੇ ਹੋਣ ਕਰਕੇ ਤੇ ਬਹੁਤ ਗੰਦੇ ਲੱਗਦੇ ਆ। ਹਜੇ ਮੈਂ ਪਿੱਛੇ ਸੰਡੇ ਨੂੰ ਸਾਫ਼ ਕੀਤੇ ਸੀ, ਫਿਰ ਮੈਨੂੰ ਗੰਦੇ ਗੰਦੇ ਲੱਗ ਰਹੇ ਸੀ, ਤੇ ਮੈਂ ਕਿਹਾ ਚਲੋ ਅੱਜ ਸਾਫ਼ ਕਰ ਹੀ ਦਿੰਦੇ ਹਾਂ। ਤੇ ਮੈਂ ਆਖਿਆ ਜਿਹੜੇ ਜਾਲੇ ਜੂਲੇ ਅੱਜ ਕੱਲ੍ਹ ਕਿਉਂਕਿ ਹਨੇਰੀਆਂ ਬਹੁਤ ਆਉਂਦੀਆਂ ਨੇ, ਕਿ ਡਸਟ ਦੇ ਨਾਲ ਕਿਤੇ ਨਾ ਕਿਤੇ ਮੱਕੜੀਆਂ ਵਗੈਰਾ ਕਿਤੇ ਜਾਲਾ ਲੱਗ ਜਾਂਦਾ। ਸਾਡੇ ਪਾਰਕ ਹੋਣ ਕਰਕੇ ਨਾ ਇੱਥੇ ਬਾਹਰੋਂ ਤੇ ਬਹੁਤ ਡਸਟ ਵਗੈਰਾ ਆਉਂਦੀ ਆ। ਤੇ ਫਿਰ ਮੈਂ ਇੱਥੇ ਲੱਗ ਗਈ ਸੀ ਜਾਲੇ ਵਗੈਰਾ ਸਾਫ਼ ਕਰਨ। ਜਾਲੇ ਸਾਫ਼ ਕਰਨ ਲੱਗੀ ਤੇ ਫਿਰ ਮੈਨੂੰ ਲੱਗਾ ਸ਼ੀਸ਼ੇ ਵੀ ਲੱਗ ਰਹੇ ਸੀ ਮੈਨੂੰ ਕਿ ਬਾਰਿਸ਼ ਪਈ ਤੇ ਬਾਹਰੋਂ ਨਾ ਮੈਨੂੰ ਗੰਦੇ ਗੰਦੇ ਲੱਗ ਰਹੇ ਸੀਗੇ, ਛਿੱਟਾਂ ਪੈ ਜਾਂਦੀਆਂ ਨਾ। ਉੱਪਰਲੇ ਸ਼ੀਸ਼ੇ ਜਿਹੜੇ ਉਹ ਕੱਚ ਰੋਜ਼ ਨਹੀਂ ਸਾਫ਼ ਹੁੰਦੇ, ਥੱਲੇ ਵਾਲਾ ਤਾਂ ਮੈਂ ਕਰ ਲੈਂਦੀ ਹਾਂ, ਉੱਪਰ ਵਾਲਾ ਜਿਹੜਾ ਨਾ ਉਹ ਨਹੀਂ ਮੈਥੋਂ ਮਤਲਬ ਡੇਲੀ ਨਹੀਂ ਹੁੰਦਾ, ਤੇ ਉਹ ਪੌੜੀ ਲਗਾ ਕੇ ਹੀ ਕਰਨਾ ਪੈਂਦਾ। ਤੇ ਇੱਥੇ ਫਿਰ ਮੈਂ ਸਾਰਾ ਹੀ ਝਾੜ ਝੰਬ ਕੀਤੀ ਬਾਹਰ, ਪਹਿਲਾਂ ਤਾਂ ਬਾਲਕੋਨੀ ਵਗੈਰਾ ਸਾਫ਼ ਕੀਤੀਆਂ ਹੈ ਨਾ, ਸਵੇਰੇ ਉੱਠ ਕੇ ਸਾਰਾ ਉਹ ਕੀਤਾ। ਫਿਰ ਮੈਂ ਕਿਹਾ ਚਲੋ ਇੱਥੋਂ ਪਿੱਛੋਂ ਜਿਹੜਾ ਨਿੱਕਾ ਨਿੱਕਾ ਮੋਟਾ ਮਤਲਬ ਕਰਦੀ ਤਾਂ ਹੈਗੀ ਰੀਤਾ, ਪਰ ਜਿਹੜਾ ਅਸੀਂ ਆਪ ਕੰਮ ਕਰ ਲੈਣਾ ਤੇ ਉਹਦੇ ਵਰਗੀ ਰੀਸ ਨਹੀਂ। ਪਰ ਮੈਂ ਚਲੋ ਕੋਨੇ ਕਾਨੇ ਸਾਰੇ ਨਾ ਸਾਫ਼ ਹੋ ਜਾਣੇ ਚਾਹੀਦੇ, ਮੱਛਰ ਵਗੈਰਾ ਨਹੀਂ ਹੁੰਦਾ, ਤੇ ਇਸ ਕਰਕੇ ਫਿਰ ਝਾੜੂ ਵਗੈਰਾ ਲੱਗਦਾ ਰਹੇ ਤਾਂ ਠੀਕ ਰਹਿੰਦਾ। ਤੇ ਮੈਂ ਜਦੋਂ ਇੱਥੇ ਉੱਪਰ ਦੇਖਿਆ, ਮੈਂ ਅਲਮਾਰੀ 'ਚ ਦੇਖਿਆ, ਉੱਤੇ ਵੀ ਡਸਟ ਬਹੁਤ ਸੀਗੀ। ਫਿਰ ਮੈਨੂੰ ਥੋੜ੍ਹਾ ਜਿਹਾ ਨਾ ਕੰਮ ਤਾਂ ਮੈਂ ਥੋੜ੍ਹਾ ਕਰਨਾ ਸੀ ਇੱਥੇ, ਫਿਰ ਉਹੀ ਨਾ ਉਲਝਦਾ ਉਲਝਦਾ ਕੰਮ, ਆਹ ਵੀ ਕਰ ਲਾ, ਆਹ ਵੀ ਕਰ ਲਾ। ਮੇਰਾ ਅੱਜ ਇੱਥੇ ਫਿਰ ਡੇਢ ਵੱਜ ਗਿਆ ਸੀ ਅੱਜ ਸਫਾਈ ਕਰਦੀ ਨੂੰ ਮੈਨੂੰ। ਤੇ ਮੈਂ ਫਿਰ ਸਾਰਾ ਝਾੜ ਝੰਬ ਕੇ ਜਿੰਨੇ ਵੀ ਜਾਲੇ ਵਗੈਰਾ ਲਾਏ ਤੇ ਚਾਦਰ ਵਗੈਰਾ, ਅੱਜ ਕੱਲ੍ਹ ਕੋਟਨ ਦੀਆਂ ਚਾਦਰਾਂ ਵਗੈਰਾ ਵਿਛਦੀਆਂ ਹੈ ਨਾ, ਦੋ ਦਿਨ ਹੀ ਨਿਕਲਦੇ, ਕਿਉਂ ਕੋਟਨ ਦੀ ਚਾਦਰ ਉੱਤੇ ਵੱਟ ਵਗੈਰਾ ਬਹੁਤ ਜਲਦੀ ਪੈ ਜਾਂਦੇ ਨੇ। ਤੇ ਇੱਥੇ ਫਿਰ ਮੈਂ ਨਾ ਇਹ ਵਾਲੀ ਸਾਫ਼ ਕੀਤੀ ਚਾਦਰ ਵਿਛਾਈ, ਫਿਰ ਨਾਲ ਨਾਲ ਡਸਟਿੰਗ ਜਿਹੜੀ ਵੀ ਕਰਨੀ ਸੀ ਉਹ ਕੀਤੀ। ਮੈਂ ਕੱਪੜੇ ਵੀ ਧੋਣੇ ਸੀ, ਪਹਿਲਾਂ ਤਾਂ ਮੈਂ ਸੋਚਿਆ ਅੱਜ ਨਹੀਂ ਧੋਂਦੀ, ਫਿਰ ਮੈਂ ਕਿਹਾ ਨਹੀਂ ਚੱਲ ਧੋ ਲੈਂਦੇ, ਵਰਿਆਮ ਦੀਆਂ ਵਰ ਯੂਨੀਫਾਰਮ ਵੀ ਹੋ ਜਾਂਦੀਆਂ। ਅੱਜ ਕੱਲ੍ਹ ਤਾਂ ਬਸ ਫਿਰ ਇੱਕ ਮਤਲਬ ਇੱਕ ਦੋ ਦਿਨ 'ਚ ਸੂਟ ਪੈ ਜਾਂਦੇ, ਪਸੀਨੇ ਨਾਲ ਹੋ ਜਾਂਦੇ ਜੇ ਮਾੜਾ ਜਿਹਾ ਵੀ ਕੰਮ ਕਰੋ ਤਾਂ। ਤੇ ਮੈਂ ਨਹਾ ਧੋ ਕੇ ਫਿਰ ਮੈਂ ਟੀ ਸ਼ਰਟ ਹੀ ਪਾ ਲਈ, ਕਿਉਂਕਿ ਮੈਂ ਅੱਜ ਕੰਮ ਕਰਨਾ ਸੀਗਾ। ਮੈਨੂੰ ਕਿ ਡਸਟਿੰਗ ਵਗੈਰਾ ਕਰ ਲਾ, ਸੂਟ ਸਾਟ 'ਚ ਮੈਨੂੰ ਨਾ ਥੋੜ੍ਹਾ ਹੋਰ ਹੀ ਤਰ੍ਹਾਂ ਲੱਗਦਾ, ਤੇ ਮੈਂ ਤਾਂ ਕਰਕੇ ਮੈਂ ਟੀ ਸ਼ਰਟ 'ਚ ਹੀ ਸੀਗੀ। ਤੇ ਹੁਣ ਮੈਂ ਕਰਾਂਗੀ ਪੱਖੇ ਸਾਫ਼ ਕਰਨੇ ਆ, ਅਤੇ ਪੱਖੇ ਸਾਫ਼ ਕਰਕੇ ਫਿਰ ਉਸ ਤੋਂ ਬਾਅਦ ਉਹ ਜਿੰਨੇ ਵੀ ਦਰਵਾਜ਼ੇ ਵਗੈਰਾ ਜਾਲੀਆਂ ਦੇ, ਇਹ ਤਾਂ ਤਕਰੀਬਨ ਰੋਜ਼ ਹੁੰਦਾ ਹੀ ਰਹਿੰਦਾ ਸਫਾਈ ਦਾ ਨਾ, ਨਾ ਕਰੋ ਤਾਂ ਫਿਰ ਨਾ ਘਰ 'ਚ ਗੰਦ ਜਿਹਾ ਲੱਗਣ ਲੱਗ ਜਾਂਦਾ। ਅਤੇ ਇੱਥੇ ਮੈਂ ਲੱਗ ਗਈ ਸੀ ਚਲੋ ਪੱਖੇ ਸਾਫ਼ ਕਰਨ, ਅੱਗੇ ਤਾਂ ਵਰਿਆਮ ਕਰ ਦਿੰਦਾ ਹੁੰਦਾ ਪੱਖੇ ਸਾਫ਼, ਅਤੇ ਅੱਜ ਮੈਂ ਆਪ ਹੀ ਕੀਤੇ ਕਿਉਂਕਿ ਉਹ ਥੋੜ੍ਹਾ ਢਿੱਲਾ ਸੀ। ਅਤੇ ਕੁਛ ਬੱਚੇ ਕੋਲ ਕਰਾਓ ਤਾਂ ਉਹਨੂੰ ਦੱਸ ਕੇ ਕਰਨਾ ਪੈਂਦਾ, ਇਹ ਤੋਂ ਮੈਨੂੰ ਹੁੰਦਾ ਕਿ ਮੈਂ ਆਪ ਆਪ ਹੀ ਕਰ ਲਾਂ। ਅਤੇ ਉਹਦੀ ਸਿਹਤ ਨਾ ਹੋਣ ਕਿਉਂਕਿ ਡਸਟ ਤੋਂ ਉਹਨੂੰ ਅਲਰਜੀ ਆ, ਅਤੇ ਮੈਂ ਡਸਟ ਵਾਲਾ ਉਹਨੂੰ ਕੰਮ ਨਹੀਂ ਸੀ ਕਹਿਣਾ ਚਾਹੁੰਦੀ ਕਿ ਫਿਰ ਸਕੂਲ 'ਚ ਛੁੱਟੀਆਂ ਹੋਰ ਹੀ ਹੋ ਜਾਣਗੀਆਂ ਇਹਦੀਆਂ। ਅਤੇ ਉਹੀ ਬੁਖਾਰ ਉਹਨੂੰ ਕੱਲ੍ਹ ਦਾ ਹੋਇਆ ਪਿਆ ਫੀਵਰ, ਅਤੇ ਉਹਦੇ ਨਾਲ ਵਾਇਰਲ ਕਰਕੇ ਨਾ ਠੀਕ ਨਹੀਂ ਸੀਗਾ। ਅਤੇ ਇੱਥੇ ਮੈਂ ਇਹ ਪੱਖੇ ਲੱਗ ਗਈ ਸਾਫ਼ ਕਰਨ, ਪੱਖੇ ਸਾਫ਼ ਕਰਨ ਲੱਗੀ ਤਾਂ ਉੱਪਰ ਦੇਖਿਆ ਡਸਟ ਸ਼ੀਸ਼ਿਆਂ ਦੇ ਉੱਤੇ ਉੱਪਰ ਵੀ ਡਸਟ ਸੀਗੀ। ਫਿਰ ਮੈਂ ਇੱਥੋਂ ਕਰਦੀ ਕਰਦੀ ਨੇ ਫਿਰ ਮੈਂ ਸਾਰੇ ਪਾਈਪ ਜਿੰਨੇ ਵੀ ਪਰਦਿਆਂ ਵਾਲੇ ਸੀ ਸਾਰੇ ਸਾਫ਼ ਕੀਤੇ, ਫਿਰ ਮੈਂ ਉਹ ਸ਼ੀਸ਼ੇ ਵਗੈਰਾ ਸਾਰੇ ਸਾਫ਼ ਕੀਤੇ। ਅਤੇ ਇੱਦਾਂ ਕਰਦੇ ਕਰਦੇ ਮੈਂ ਚਲ ਥੋੜ੍ਹਾ ਜਿਹਾ ਘਰ ਜਿਹੜਾ ਸਾਫ਼ ਜਿਹਾ ਲੱਗਣ ਲੱਗ ਜਾਂਦਾ। ਜਦੋਂ ਨਾ ਮੈਂ ਥੋੜ੍ਹਾ ਲੇਟ ਹੋ ਜਾਵਾਂ ਨਾ, ਅਤੇ ਮੈਂ ਕਿਹਾ ਕਿਚਨ ਦਾ ਕੰਮ ਨਾ ਬਾਅਦ 'ਚ ਕਰਾਂਗੀ, ਪਹਿਲਾਂ ਮੈਂ ਸਬਜ਼ੀ ਵਗੈਰਾ ਪਹਿਲਾਂ ਬਣਾ ਲੈਂਦੀ ਹੁੰਦੀ ਸਵੇਰੇ ਨਾਲ ਲੱਗਦਾ, ਪਰ ਮੈਂ ਅੱਜ ਕਿਹਾ ਮੈਂ ਬਾਅਦ 'ਚ ਬਣਾਵਾਂਗੀ ਕਿਉਂਕਿ ਬਾਅਦ 'ਚ ਏ ਸੀ ਵਗੈਰਾ ਚੱਲਣ ਲੱਗ ਜਾਂਦੇ, ਫਿਰ ਕੰਮ ਕਰਨਾ ਔਖਾ ਹੋ ਜਾਂਦਾ ਕਿ ਕਰਨ ਨਹੀਂ ਦਿੰਦੇ, ਕਹਿੰਦੇ ਹੁਣ ਨਹੀਂ ਬਸ ਰਹਿਣ ਦੇ, ਡਸਟਿੰਗ ਵਗੈਰਾ ਰਹਿਣ ਦੇ। ਫਿਰ ਇਸ ਕਰਕੇ ਮੈਨੂੰ ਹੁੰਦਾ ਫਟਾਫਟ ਪਹਿਲਾਂ ਮੈਂ ਆਪਣੇ ਕੰਮ ਨਿਬੇੜ ਨਿਬੇੜ ਲਾਂ। ਅਤੇ ਇਹ ਮੈਨੂੰ ਗੁੱਸੇ ਹੋ ਰਹੇ ਸੀ, ਕਹਿੰਦੇ ਤੂੰ ਕਿਉਂ ਕਰ ਰਹੀ ਹੈ, ਡਿੱਗਣਾ ਤੂੰ ਪੌੜੀ ਤੋਂ, ਜੇ ਡਿੱਗ ਗਈ ਤਾਂ ਫਿਰ। ਮੈਂ ਕੁਛ ਨਹੀਂ ਹੁੰਦਾ, ਮੈਂ ਫਿਰ ਇਹ ਸ਼ੀਸ਼ੇ ਵਗੈਰਾ ਸਾਫ਼ ਕਰ ਲਏ। ਮੈਨੂੰ ਇਹ ਕਿ ਬਾਹਰ ਮੰਮੀ ਨਾਲ ਗੱਲਾਂ ਕਰਨ ਲੱਗ ਗਏ ਥੱਲੇ ਸ਼ਾਇਦ, ਅਤੇ ਮੈਂ ਕਿਹਾ ਚਲੋ ਮੇਰਾ ਦਾਅ ਲੱਗ ਗਿਆ ਨਾ, ਕਿ ਨਹੀਂ ਤਾਂ ਇਹ ਮਨਾ ਕਰ ਦਿੰਦੀ ਇਹ ਨਾ ਕਰ, ਅਤੇ ਰੋਜ਼ ਕੀ ਹੋਇਆ ਰਹਿੰਦਾ, ਗੰਦ ਕਿੱਥੇ ਪੈਂਦਾ, ਤੂੰ ਉਂਝ ਹੀ ਕਰਦੀ ਰਹਿੰਦੀ ਆ। ਅਤੇ ਇਹ ਕਰਕੇ ਫਿਰ ਇਹ ਮਸ਼ੀਨਾਂ ਵਗੈਰਾ ਤੋਂ ਸਾਰੇ ਮੈਂ ਸ਼ੀਸ਼ੇ ਇੱਧਰ ਕਰਕੇ ਫਿਰ ਮੈਂ ਥੋੜ੍ਹਾ ਇਹ ਇਹ ਅੱਛੀ ਤਰ੍ਹਾਂ ਮੈਂ ਕਿਹਾ ਚੱਲ ਸ਼ੀਸ਼ੇ ਸਾਫ਼ ਹੋ ਜਾਣ, ਅਤੇ ਕਾਲੀਨ ਦੇ ਨਾਲ ਸਾਰੇ ਸਾਫ਼ ਕੀਤੇ, ਫਿਰ ਸੁੱਕਾ ਕੱਪੜਾ ਮਾਰਿਆ, ਫਿਰ ਨਾਲ ਸ਼ੀਸ਼ੇ ਵਗੈਰਾ ਨਾਲ ਉਰੇ ਵੀ ਅਤੇ ਇਹ ਮਸ਼ੀਨ ਵਗੈਰਾ ਸਾਰੀਆਂ ਸਾਫ਼ ਕਰਕੇ ਰੱਖੀਆਂ। ਅਤੇ ਉਹੀ ਨਾ ਨਿੱਕਾ ਨਿੱਕਾ ਕੰਮ ਕਰਦੇ ਰਹੋ ਅਤੇ ਘਰ ਸਾਫ਼ ਰਹਿੰਦਾ, ਨਹੀਂ ਤਾਂ ਫਿਰ ਜੇ ਨਾ ਕਰੋ ਉਹੀ ਕਿ ਜੇ ਮਤਲਬ ਕਈ ਹੁੰਦਾ ਕਿ ਅਗਰ ਅਣਗਹਿਲੀ ਕਰ ਲਓ ਨਾ ਫਿਰ ਕੰਮ ਰਹਿੰਦਾ ਰਹਿ ਜਾਂਦਾ। ਅਤੇ ਅੱਜ ਥੋੜ੍ਹੀ ਫਿਰਤੀ ਜਿਹੀ ਆ ਗਈ, ਅਤੇ ਇਸ ਕਰਕੇ ਕੁਛ ਲਾਈਵਸ ਦੇ ਚੱਕਰ ਦੇ ਵਿੱਚ ਵੀ ਘਰ ਦਾ ਵੀ ਨਾ ਕੰਮ, ਕਦੀ ਕਿਸੇ ਦੇ ਫੋਨ ਲਾ ਲਓ, ਕਦੀ ਕਿਸੇ ਦੇ, ਇਹ ਵੀ ਇਹ ਵੀ ਚੱਕਰ ਬਹੁਤ ਪੈਂਦਾ। ਅਤੇ ਹੁਣ ਮੈਂ ਥੋੜ੍ਹਾ ਜਿਹਾ ਨਾ ਆਪਣੀ ਲਾਈਫ ਤਾਂ ਘਟੀ ਹੋਈ ਹੈ, ਤਾਂ ਮੈਂ ਕਿਹਾ ਚਲੋ vlog ਹੀ ਪਾਇਆ ਕਰਾਂਗੇ। ਅਤੇ ਤੁਸੀਂ ਇੱਦਾਂ ਹੀ ਵਲੋਗਾਂ ਨੂੰ ਪਿਆਰ ਦਿੰਦੇ ਰਹੋ ਅਤੇ ਜਿਹੜਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼, ਅਤੇ ਸਕਿੱਪ ਨਾ ਕਰਕੇ ਨਾ ਦੇਖਿਆ ਕਰੋ, ਕਿਉਂਕਿ ਬੜੀ ਮਿਹਨਤ ਲੱਗਦੀ ਆ vlog ਬਣਾਉਣ ਵਾਸਤੇ। ਅਤੇ ਮੈਂ ਦੇਖਿਆ ਕਿ ਮੈਂ ਜਿਹੜੀਆਂ ਪਹਿਲਾਂ ਵੀਡੀਓ ਪਾਈਆਂ ਬੜੀਆਂ ਸਕਿੱਪ ਕਰਕੇ ਦੇਖੀਆਂ, ਅਤੇ ਪਲੀਜ਼ ਸਕਿੱਪ ਨਾ ਕਰਿਆ ਕਰੋ ਵੀਡੀਓ ਅਤੇ ਫੁੱਲ ਵਾਚ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ। ਅਤੇ ਇੱਦਾਂ ਕਰਦੇ ਕਰਦੇ ਉੱਧਰ ਮੈਂ ਡ ਫਿਰ ਉੱਪਰ ਡਸਟਿੰਗ ਵਗੈਰਾ ਕਰਨ ਲੱਗ ਗਈ, ਸਾਈਡ 'ਤੇ ਵੀ ਇੱਧਰ ਅਲਮਾਰੀਆਂ ਦੇ ਉੱਪਰੋਂ ਵੀ ਸਾਰਾ ਸਾਫ਼ ਕੀਤਾ ਅਤੇ ਪਾਈਪ ਵਗੈਰਾ ਸਾਰੇ। ਅਤੇ ਇੱਧਰ ਦੇ ਪਰਦੇ ਮੈਂ ਹੁਣ ਤੋਂ ਮੈਂ ਸੋਚ ਰਹੀ ਸੀ ਇੱਕ ਵਾਰੀ ਮੈਂ ਪਰਦੇ ਧੋ ਲਾਂ ਅਤੇ ਧੋ ਕੇ ਲਾ ਲਾਂ। ਵੈਸੇ ਤਾਂ ਮੈਂ ਦੀਵਾਲੀ 'ਤੇ ਧੋਤੇ ਹੋਏ ਸੀ, ਭਾਰੇ ਹੋਣ ਕਰਕੇ ਮੈਂ ਧੋਂਦੀ ਨਹੀਂ ਜ਼ਿਆਦਾ, ਸਾਲ ਬਾਅਦ ਹੀ ਧੋਂਦੀ, ਪਰ ਮੈਂ ਨੂੰ ਲੱਗ ਰਿਹਾ ਸੀ ਮੈਂ ਧੋ ਲੈਂਦੀ ਇੱਕ ਵਾਰੀ। ਅਤੇ ਫਿਰ ਇਹ ਰੈਕ ਸਾਰਾ ਮੈਂ ਸਾਫ਼ ਕੀਤਾ, ਜੁੱਤੀਆਂ ਵਗੈਰਾ ਕੱਢ ਕੇ ਸਾਰੀਆਂ ਸਾਰਿਆਂ ਨੂੰ ਸਾਫ਼ ਕੀਤਾ।
ਕਿਉਂਕਿ ਕਾਫੀ ਦਿਨਾਂ ਤੋਂ ਹੋ ਗਏ ਸੀਗੇ, ਮੇਰੀ ਇਹਦੇ 'ਤੇ ਨਿਗਾਹ ਸੀਗੀ ਕਿ ਮੈਂ ਵਿੱਚੋਂ ਨਾ ਸਾਫ਼ ਨਹੀਂ ਕੀਤਾ ਜੁੱਤੀਆਂ ਕੱਢ ਕੇ। ਮੈਂ ਫਿਰ ਸਾਰੀਆਂ ਜੁੱਤੀਆਂ ਕੱਢ ਕੇ ਇੱਕ ਇੱਕ ਡੱਬਾ ਸਾਰਾ ਸਾਫ਼ ਕੀਤਾ ਅਤੇ ਫਿਰ ਡਸਟ ਤਾਂ ਚਲੀ ਜਾਂਦੀ, ਬੰਦ ਤਾਂ ਹੈਗਾ ਪਰ ਡਸਟ ਥੋੜ੍ਹੀ ਥੋੜ੍ਹੀ ਚਲੀ ਜਾਂਦੀ। ਫਿਰ ਮੈਂ ਕਿਹਾ ਚਲੋ ਚੌਂਕੜੀ ਮਾਰ ਲਈ ਮੈਂ ਥੱਲੇ ਤਾਂ ਚੰਗੀ ਤਰ੍ਹਾਂ ਸਾਰਾ ਸਾਫ਼ ਕੀਤਾ। ਸਾਫ਼ ਕਰਨ ਤੋਂ ਬਾਅਦ ਮੈਂ ਕਿਹਾ ਚੱਲ ਕਿਚਨ 'ਚ ਜਾਵਾਂਗੀ ਅਤੇ ਅੱਜ ਮੈਨੂੰ ਇਹ ਸੀ ਕਿ ਸ਼ਾਮ ਨੂੰ ਕੱਪੜੇ ਧੋਵਾਂਗੇ। ਫਿਰ ਉਹੀ ਜਦੋਂ ਮੈਂ ਲੱਗ ਜਾਂ ਤਾਂ ਫਿਰ ਮੈਨੂੰ ਹੁੰਦਾ ਕਿ ਚਲੋ ਕੰਮ ਹੋ ਹੀ ਜਾਏ ਜਿਹੜਾ ਵੀ ਕੰਮ ਮੁੱਕਦਾ। ਅਤੇ ਇਹ ਮੈਂ ਕਰਨ ਲੱਗੀ ਅਤੇ ਰੀਤਾ ਵੀ ਇੱਥੇ ਆ ਗਈ ਸੀ। ਰੀਤਾ ਵਿਹੜੇ ਝਾੜੂ ਵਗੈਰਾ ਲਗਾਉਣ ਲੱਗ ਗਈ ਸੀਗੀ ਅਤੇ ਉਹ ਤਕਰੀਬਨ ਇਸ ਕਮਰ ਰੂਮ ਦੀ ਤਾਂ ਮੇਰੀ ਡਸਟਿੰਗ ਵਗੈਰਾ ਹੋ ਗਈ ਸੀ। ਫਿਰ ਦੂਸਰਾ ਹਜੇ ਬੈੱਡਰੂਮ ਸਾਫ਼ ਕਰਨ ਵਾਲਾ ਅਤੇ ਉਸ ਤੋਂ ਬਾਅਦ ਮੈਂ ਵਿਹੜੇ ਵਗੈਰਾ ਦਾ ਵੀ ਦੇਖਣਾ ਹੈ। ਥੋੜ੍ਹੇ ਨਾ ਤੋਰੀਆਂ ਵਗੈਰਾ ਨਾ ਅੱਜ ਕੱਲ੍ਹ ਨਾ ਅੱਲਾਂ ਵਗੈਰਾ ਦੇ ਮੈਂ ਕਿਹਾ ਲਿਆਵਾਂਗੀ ਬੀਜ ਅਤੇ ਉਹ ਨਾ ਗਮਲੇ ਵਿੱਚ ਲਗਾਵਾਂਗੀ ਅਤੇ ਉਹ ਵੀ ਲੈ ਕੇ ਆਵਾਂਗੀ ਸ਼ਾਮ ਨੂੰ, ਦੇਖਦੀ ਹਾਂ ਮੈਂ ਜਾਂਦੀ ਹਾਂ ਅਤੇ ਉਹ ਗਮਲੇ ਹੈਗੇ ਪਏ ਕਿੰਨੇ ਥੱਲੇ ਅਤੇ ਉਹਨਾਂ 'ਚ ਮਿੱਟੀ ਮੁੱਟੀ ਪਾ ਕੇ ਅਤੇ ਦੇਖਦੇ ਹਾਂ, ਕੁਛ ਕਰਦੇ ਹਾਂ ਸੋਚ ਰਹੀ ਸੀਗੀ। ਅਤੇ ਨਾਲੇ ਮੈਂ ਦੋ ਸਲਵਾਰਾਂ ਕੱਟਣੀਆਂ ਸੀ ਆਪਣੀਆਂ ਅਤੇ ਸ਼ਰਟ ਹੁਣ ਬਣ ਗਏ ਨੇ ਅਤੇ ਸਲਵਾਰਾਂ ਜਿਹੜੀਆਂ ਉਹ ਸੀਤੀਆਂ ਨਹੀਂ, ਉਹ ਵੀ ਮੈਂ ਕਿਹਾ ਚੱਲ ਸੀਵਾਂਗੀ। ਅਤੇ ਇੱਥੇ ਵਰਿੰਦਰ ਨੇ ਦੁੱਧ ਵਗੈਰਾ ਲੈ ਆਂਦਾ ਸੀਗਾ ਅਤੇ ਰੀਤਾ ਝਾੜੂ ਲੱਗ ਗਈ ਲਾਉਣ ਅੰਦਰ। ਫਿਰ ਮੇਰੇ ਨਾਲ ਕੰਮ ਕਰਕੇ ਫਿਰ ਮੈਂ ਕਿਚਨ 'ਚ ਚਲੀ ਗਈ। ਕਿਚਨ 'ਚ ਵੀ ਮੈਂ ਕਾਫੀ ਕੰਮ ਸੀ ਮੇਰਾ ਅਤੇ ਉਹੀ ਨਾ ਨਾ ਜੇ ਕੰਮ ਕਰਨ ਲੱਗ ਜਾਓ ਤਾਂ ਹੋ ਜਾਂਦੇ, ਜੇ ਅਣਗਹਿਲੀ ਮਾੜੀ ਜਿਹੀ ਕਰ ਦਿਓ ਫਿਰ ਹੁੰਦਾ ਕਿ ਮੈਨੂੰ ਹੁੰਦਾ ਕਿ ਇੱਕ ਵਾਰ ਜਦੋਂ ਸਫਾਈ ਤੋਂ ਪਹਿਲਾਂ ਸਾਰੀ ਹੀ ਡਸਟਿੰਗ ਹੋ ਜਾਏ ਅਤੇ ਫਿਰ ਘਰ ਜਿਹੜਾ ਸਾਫ਼ ਜਿਹਾ ਲੱਗਦਾ। ਅਤੇ ਹੁਣ ਆ ਗਈ ਸੀ ਮੈਂ ਕਿਚਨ 'ਚ। ਕਿਚਨ 'ਚ ਮੈਂ ਆ ਕੇ ਦੁੱਧ ਪਾਇਆ। ਦੁੱਧ ਆਇਆ ਸੀ, ਅਸੀਂ ਪੈਕਟਾਂ ਦਾ ਦੁੱਧ ਲੈਂਦੇ ਵੇਰਕਾ ਦਾ, ਅਤੇ ਦੁੱਧ ਅੱਜ ਥੋੜ੍ਹਾ ਲੇਟ ਆਇਆ ਸੀਗਾ। ਅਤੇ ਮੈਂ ਵੈਸੇ ਇੱਕ ਦਿਨ ਦਾ ਜਿਹੜਾ ਦੁੱਧ ਜਿਹੜਾ ਆਲਰੇਡੀ ਹੀ ਫਰਿੱਜ 'ਚ ਰੱਖਦੀ ਹਾਂ ਅਤੇ ਇਹ ਵਾਲਾ ਦੁੱਧ ਜਿਹੜਾ ਗਰਮ ਕਰਕੇ ਠੰਡਾ ਹੋ ਜਾਊਗਾ ਅਤੇ ਇਹਨੂੰ ਮੈਂ ਰੱਖ ਦਾਂਗੀ ਫਰਿੱਜ ਦੇ ਵਿੱਚ ਅਤੇ ਇਹਦੇ 'ਚ ਮਲਾਈ ਆ ਜਾਊਗੀ। ਅਤੇ ਇਹ ਵਾਲਾ ਦੁੱਧ ਜਿਹੜਾ ਮੈਂ ਕੱਲ੍ਹ ਸਵੇਰੇ ਵਰਤੂੰਗੀ, ਇਹ ਅੱਜ ਵਾਲਾ ਜਿਹੜਾ ਕੱਲ੍ਹ ਵਾਲਾ ਦੁੱਧ ਉਹ ਮੈਂ ਅੱਜ ਵਰਤਣਾ। ਇੱਦਾਂ ਮੈਂ ਕਰਦੀ ਹੁੰਦੀ ਕਿਉਂਕਿ ਮਲਾਈ ਵੀ ਨਿਕਲ ਜਾਂਦੀ ਆ ਅਤੇ ਮਤਲਬ ਦੁੱਧ ਵੀ ਨਹੀਂ ਠੀਕ ਰਹਿੰਦਾ ਕਿ ਦੋ ਕਿਲੋ ਜਿਹੜਾ ਦੁੱਧ ਜਿਹੜਾ ਉਹ ਉਹ ਪਿਆ ਵਾ ਅਤੇ ਫਿਰ ਮੈਂ ਇਹ ਲੈ ਕੇ ਫਿਰ ਰੱਖ ਲੂੰਗੀ। ਅਤੇ ਇਹ ਮੈਂ ਹਦਵਾਣਾ ਕੱਢ ਕੇ ਰੱਖਿਆ ਸੀ, ਫਰਿੱਜ 'ਚ ਰੱਖਿਆ ਸੀਗਾ ਅਤੇ ਠੰਡਾ ਸੀ ਉਹ ਖਾਣ ਨੂੰ। ਫਿਰ ਮੈਂ ਕਿਹਾ ਬਹੁਤਾ ਠੰਡਾ ਹੋ ਜਾਣਾ, ਫਿਰ ਮੈਂ ਕੱਟ ਕੇ ਰੱਖ ਲਿਆ। ਅਤੇ ਹਦਵਾਣਾ ਵਰਿਆਮ ਨੂੰ ਮੈਂ ਕਿਹਾ ਚੱਲ ਥੋੜ੍ਹਾ ਦੇ ਦਿੰਦੇ ਹਾਂ ਕਿ ਥੋੜ੍ਹੀ ਸਿਹਤ ਵੀ ਨਹੀਂ ਠੀਕ ਹੈਗੀ ਉਹਦੀ, ਕੁਛ ਖਾ ਵੀ ਨਹੀਂ ਰਿਹਾ। ਅਤੇ ਇਸ ਤੋਂ ਬਾਅਦ ਰੀਤਾ ਝਾੜੂ ਪੋਚਾ ਲਾਉਣ ਲੱਗ ਗਈ ਅਤੇ ਮੇਰੇ ਬਰਤਨ ਸਾਫ਼ ਕਰਨ ਵਾਲੇ ਰਹਿ ਗਏ ਸੀਗੇ। ਫਿਰ ਇਹ ਮੈਂ ਕੀਤਾ ਥੋੜ੍ਹਾ ਜਿਹਾ ਡਸਟਿੰਗ ਵਗੈਰਾ ਸੀ ਰਸੋਈ ਦੀ ਵੀ, ਡੱਬੇ ਡੁੱਬੇ ਵੀ ਜਿਹੜੇ ਸਾਹਮਣੇ ਸਾਹਮਣੇ ਕੋਈ ਵੀ ਹੋ ਜਾਏ ਨਾ ਆ ਜਾਏ ਤਾਂ ਮੈਨੂੰ ਹੁੰਦਾ ਸਾਫ਼ ਕਰ ਹੀ ਲਵਾਂ ਫੇਰ ਹੀ ਆ। ਅਤੇ ਇੱਥੇ ਮੈਂ ਇਹਨੂੰ ਕੱਢ ਕੇ ਫਰੂਟ ਨੂੰ ਮੈਂ ਕਿਹਾ ਚੱਲ ਫਰਿੱਜ 'ਚ ਰੱਖ ਦਾਂਗੇ ਅਤੇ ਇੱਦਾਂ ਪਿਆ ਕੱਟਿਆ ਬਾਹਰ ਅਤੇ ਹੋਰ ਹੀ ਤਰ੍ਹਾਂ ਲੱਗਣ ਲੱਗ ਜਾਂਦਾ। ਫਿਰ ਮੈਂ ਸਾਰਾ ਇੱਥੋਂ ਗੈਸ ਵਗੈਰਾ ਸਾਫ਼ ਕਰਕੇ ਸਬਜ਼ੀ ਨੂੰ ਤੜਕਾ ਲਗਾ ਲਿਆ ਸੀ। ਆਲੂ ਗੋਭੀ ਬਣਾਈ ਸਬਜ਼ੀ, ਦੁੱਧ ਵੀ ਗਰਮ ਹੋ ਗਿਆ ਸੀ ਮੇਰਾ। ਇਹ ਬਰਤਨ ਸੀ ਥੋੜ੍ਹੇ ਜਿੰਨੇ ਰਹਿ ਗਏ ਸੀ, ਮੈਂ ਫਿਰ ਇਹਨਾਂ ਨੂੰ ਸਾਫ਼ ਕੀਤਾ। ਬਰਤਨ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਬਾਹਰ ਮੈਂ ਕਿਹਾ ਚਲੋ ਹੱਥ ਨਾਲ ਮੇਰੇ ਨਾ ਜਿਹੜੇ ਨਵੇਂ ਸੂਟ ਸੀਗੇ ਹੈ ਨਾ, ਉਹ ਨਾ ਮੈਂ ਹੱਥ ਨਾਲ ਹੀ ਧੋਂਦੀ ਹੁੰਦੀ ਹਾਂ ਅਤੇ ਪਾਉਂਦੀ ਨਹੀਂ ਹੁੰਦੀ ਮਸ਼ੀਨ 'ਚ।
ਨਵੇਂ ਕੱਪੜੇ ਜਿਹੜੇ ਹੁੰਦੇ ਨੇ, ਨਵੇਂ ਸੂਟ, ਨਵੀਆਂ ਚੁੰਨੀਆਂ ਜਿੰਨੀਆਂ ਵੀ ਹੁੰਦੀਆਂ, ਉਹਨਾਂ ਨੂੰ ਮੈਂ ਹੱਥ ਨਾਲ ਧੋ ਕੇ ਚੰਗੀ ਤਰ੍ਹਾਂ ਫੇਰ ਰੱਖਦੀ ਹਾਂ ਅਤੇ ਉਹ ਮਸ਼ੀਨ 'ਚ ਨਹੀਂ ਪਾਉਂਦੀ, ਮਸ਼ੀਨ 'ਚ ਨਾ ਖਰਾਬ ਹੋ ਜਾਂਦੇ ਨੇ। ਅਤੇ ਇੱਥੇ ਮੈਂ ਸਾਰੇ ਹੀ ਕੱਪੜੇ ਜਿਹੜੇ ਭਾਂਡੇ ਜੂਠੇ ਸੀ ਧੋ ਕੇ ਪਹਿਲਾਂ ਬਾਹਰ ਕੱਢੇ, ਫਿਰ ਸਾਰੀ ਸਿੰਕ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਬਰਤਨ ਸਾਫ਼ ਕਰਦੀ ਹੁੰਦੀ। ਮੈਂ ਇੱਕ ਇੱਕ ਬਰਤਨ ਕਰਨਾ ਮੈਨੂੰ ਬਹੁਤ ਤਰ੍ਹਾਂ ਲੱਗਦਾ, ਗੰਦਾ ਜਿਹਾ ਲੱਗਦਾ ਕਿ ਥੱਲੇ ਜੂਠੇ ਭਾਂਡੇ ਪਏ ਹੋਣ ਅਤੇ ਉੱਪਰ ਭਾਂਡੇ ਇੱਕ ਇੱਕ ਭਾਂਡਾ ਸਾਫ਼ ਕਰਕੇ ਧੋਵੋ, ਇੱਦਾਂ ਅੱਛਾ ਨਹੀਂ ਲੱਗਦਾ। ਪਹਿਲਾਂ ਮੈਂ ਭਾਂਡਿਆਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਧੋ ਕੇ ਬਾਹਰ ਕੱਢਦੀ ਹੁੰਦੀ ਹਾਂ, ਫਿਰ ਚੰਗੀ ਤਰ੍ਹਾਂ ਸਿੰਕ ਨੂੰ ਸੰਗੀ ਸਾਫ਼ ਕਰਨਾ, ਉਸ ਤੋਂ ਬਾਅਦ ਸਾਰੇ ਬਰਤਨ ਮਾਂਜ ਮਾਂਜ ਕੇ ਵਿੱਚ ਰੱਖਣੇ। ਅਤੇ ਇਹ ਵੀ ਛੋਟੀ ਛੋਟੀਆਂ ਜਿਹੜੀਆਂ ਆਦਤਾਂ ਹੁੰਦੀਆਂ ਹੈ ਨਾ ਕੰਮ ਕਰਨ ਦੀਆਂ, ਸਾਫ਼ ਸੁਥਰਾ ਕੰਮ ਕਰਨਾ ਤੁਸੀਂ ਤਾਂ ਅਤੇ ਇੱਦਾਂ ਕਰਨਾ ਚਾਹੀਦਾ ਕਿ ਮਤਲਬ ਨਾਲੇ ਸੁੱਚਮ ਵੀ ਰਹਿੰਦੀ ਆ ਅਤੇ ਜੂਠਾ ਵੀ ਨਹੀਂ ਰਹਿੰਦਾ। ਕਿ ਕਈ ਵਾਰੀ ਰੀਤਾ ਕਰਨ ਨੂੰ ਕਹੀਦਾ ਕਿ ਨਾ, ਤਾਂ ਉਹ ਇੱਦਾਂ ਕਰਦੀ, ਇੱਕ ਇੱਕ ਬਰਤਨ ਸਾਫ਼ ਕਰਨ ਨੂੰ ਕਹੇਗੀ। ਮੈਂ ਉਹਨੂੰ ਕਈ ਵਾਰੀ ਮਨ੍ਹਾ ਕੀਤਾ, ਮੈਂ ਕਿਹਾ ਇੱਦਾਂ ਨਹੀਂ ਕਰੀਦਾ ਕੰਮ, ਇੱਦਾਂ ਕਰੀਦਾ। ਅਤੇ ਇੱਧਰ ਫਿਰ ਰੀਤਾ ਪੋਚਾ ਲੱਗਣ ਲੱਗਣ ਲੱਗ ਗਈ ਸੀ ਅਤੇ ਮੈਂ ਬਰਤਨ ਵਗੈਰਾ ਸਾਫ਼ ਕਰਨ ਲੱਗ ਗਈ ਸੀ। ਬਰਤਨ ਸਾਫ਼ ਕਰਨ ਤੋਂ ਬਾਅਦ ਮੈਂ ਹਜੇ ਬਾਥਰੂਮ ਵਗੈਰਾ ਸਾਫ਼ ਕਰਨ ਵਾਲੇ ਨੇ ਅਤੇ ਟਾਈਮ ਇੱਥੇ ਸਾਢੇ ਦਸ ਦਾ ਹੋ ਗਿਆ ਸੀ, ਜੋ ਮੈਂ ਸੱਤ ਵਜੇ ਦੀ ਲੱਗੀ ਹੋਈ ਸੀ। ਸਾਰੀ ਸਾਰੀ ਅੱਜ ਡਸਟਿੰਗ ਵਗੈਰਾ ਕੀਤੀ ਅਤੇ ਕਾਫੀ ਦਿਨਾਂ ਤੋਂ ਮੈਂ ਕੰਮ ਜਿਹੜਾ ਉਲਝਿਆ ਪਿਆ ਸੀ ਕਿ ਨਹੀਂ ਹੋ ਰਿਹਾ ਸੀ। ਮੈਂ ਹੌਲੀ ਹੌਲੀ ਕਰਕੇ ਮੈਂ ਕਿਹਾ ਥੋੜ੍ਹੇ ਥੋੜ੍ਹੇ ਕਰਕੇ ਡੱਬੇ ਵੀ ਇੱਕ ਵਾਰੀ ਸਾਰੇ ਸਾਫ਼ ਕਰਾਂਗੀ ਅਤੇ ਇਹ ਰੈਕ ਵਗੈਰਾ ਵੀ ਧੋ ਕੇ ਨਾ ਲਾਵਾਂਗੀ, ਕਿ ਫਿਰ ਇਹ ਵਾ ਕਿ ਥੋੜ੍ਹਾ ਗਰਮੀ 'ਚ ਥੋੜ੍ਹਾ ਠੀਕ ਰਹੇਗਾ, ਨਹੀਂ ਤਾਂ ਅੱਗੇ ਅੱਗੇ ਗਰਮੀਆਂ ਹੁੰਦੀਆਂ ਅਤੇ ਫਿਰ ਅੱਛਾ ਜਿਹਾ ਨਹੀਂ ਲੱਗਦਾ, ਸਾਫ਼ ਨਾ ਹੋਵੇ ਤਾਂ ਘਰ ਅੱਛਾ ਵੀ ਨਹੀਂ ਲੱਗਦਾ ਮੈਨੂੰ। ਅਤੇ ਹੁਣ ਮੈਂ ਥੋੜ੍ਹਾ ਥੋੜ੍ਹਾ ਕਰਕੇ ਕੰਮ ਕਰਾਂਗੀ। ਤਕਰੀਬਨ ਭਾਂਡੇ ਵੀ ਮੈਂ ਥੋੜ੍ਹੇ ਜਿਹੇ ਕਿਚਨ 'ਚ ਰੱਖੇ ਹੋਏ, ਮੈਂ ਬਾਕੀ ਅੰਦਰ ਰੱਖੇ ਹੋਏ ਨੇ। ਜਦੋਂ ਕੋਈ ਗੈਸਟ ਆਏ ਤਾਂ ਫਿਰ ਮੈਂ ਕੱਢ ਲੈਂਦੀ ਹੁੰਦੀ ਹਾਂ ਅਤੇ ਜ਼ਿਆਦਾ ਭਾਂਡੇ ਨਹੀਂ ਮੈਂ ਰੱਖੇ ਹੋਏ। ਇਹ ਮੈਂ ਪਹਿਲਾਂ ਬਹੁਤ ਰੱਖੇ ਹੁੰਦੇ ਸੀ ਬਾਹਰ ਅਤੇ ਮੇਰੇ ਮੰਮੀ ਆਏ, ਉਦੋਂ ਮੈਂ ਸਟਿਚਿੰਗ ਦਾ ਕੰਮ ਕਰਦੀ ਹੁੰਦੀ, ਮੰਮੀ ਕਹਿੰਦੇ ਤੂੰ ਤਾਂ ਬਹੁਤ ਗਾਹ ਪਾਇਆ ਹੋਇਆ, ਕਿਚਨ ਤੇਰੀ ਛੋਟੀ ਜਿਹੀ ਆ, ਕਿਉਂਕਿ ਕਪਬੋਰਡ ਨਹੀਂ ਨਾ, ਨੋਨ ਮੋਡਰੇਟਰ ਹੈਗੇ ਆ, ਤਾਂ ਫਿਰ ਇਸ ਕਰਕੇ ਮੈਂ ਮੈਂ ਇਹਦੇ ਕਪਬੋਰਡ ਵਗੈਰਾ ਨਹੀਂ ਬਣੇ ਹੋਏ ਅਤੇ ਤਾਂ ਕਰਕੇ ਕਿ ਡੱਬੇ ਵਗੈਰਾ ਤੁਹਾਨੂੰ ਪਤਾ ਧੂੰਏਂ ਦੇ ਨਾਲ ਬਹੁਤ ਕੁਛ ਖਰਾਬ ਹੋ ਜਾਂਦੇ ਨੇ। ਅਤੇ ਇੱਥੇ ਮੈਂ ਫਿਰ ਬਰਤਨ ਸਾਫ਼ ਕਰਨ ਲੱਗ ਗਈ ਸੀ। ਬਰਤਨ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਦੂਸਰੇ ਰੂਮ ਦੀ ਵੀ ਡਸਟਿੰਗ ਸੋਚਿਆ ਵਾ ਕੁਛ ਕਰਨਾ, ਫਰਿੱਜ ਵੀ ਮੈਂ ਸਾਫ਼ ਕਰਨਾ। ਹੁਣ ਮੈਨੂੰ ਇਹ ਕੰਮ ਹੀ ਦਿਖੀ ਜਾ ਰਹੇ ਆ। ਮੈਂ ਇੱਕ ਕੰਮ ਸ਼ੁਰੂ ਕੀਤਾ, ਮੈਨੂੰ ਹੁੰਦਾ ਕਿ ਇਹ ਵੀ ਕੰਮ ਕਰ ਲਾਂ, ਇਹ ਵੀ ਕੰਮ ਕਰ ਲਾਂ, ਹੁਣ ਇੱਦਾਂ ਹੀ ਹੋਈ ਜਾ ਰਿਹਾ। ਅਤੇ ਇੱਕ ਮੈਂ ਕੱਲ੍ਹ ਮੈਂ ਚਾਦਰਾਂ, ਇੱਕ ਅਲਮੀਰਾ ਸਾਫ਼ ਕੀਤੀ ਚਾਦਰਾਂ ਵਾਲੀ, ਕੋਟਨ ਵਾਲੀਆਂ ਚਾਦਰਾਂ ਸਾਰੀਆਂ ਬਾਹਰ ਕੱਢ ਕੇ ਰੱਖੀਆਂ ਅਤੇ ਵਰਿਆਮ ਦੀ ਅਲਮ ਅਲਮੀਰਾ ਸਾਫ਼ ਕੀਤੀ, ਉਹਦੀ ਮੈਂ ਨਹੀਂ ਸੀ ਬਣਾਈ ਵੀਡੀਓ, ਸ਼ੂਟ ਨਹੀਂ ਕੀਤੀ। ਅਤੇ ਇਹ ਉਹ ਜਦੋਂ ਹੀ ਨਾ ਤੁਹਾਨੂੰ ਪਤਾ ਜਦੋਂ ਕੈਮਰਾ ਲਗਾਉਣਾ ਬੜਾ ਔਖਾ ਲੱਗਦਾ, ਕੈਮਰਾ ਲਗਾ ਕੇ ਕਦੀ ਉੱਧਰ ਕਦੀ ਉੱਧਰ ਨੂੰ ਦੇਖੀ ਜਾਓ। ਅਤੇ ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਇਹ ਜਿਹੜੇ ਪੋਚੇ ਸੀਗੇ ਜਿਨ੍ਹਾਂ ਨਾਲ ਮੈਂ ਪੱਖੇ ਵਗੈਰਾ ਸਾਫ਼ ਕੀਤੇ ਸੀ, ਮੈਂ ਇੱਕ ਵਾਰੀ ਇਹਦੇ ਨਾਲ ਸਾਬਣ ਨਾਲ ਧੋਤੇ, ਫਿਰ ਮੈਂ ਜਿੰਨੇ ਵੀ ਡਸਟਬਿਨ ਵਗੈਰਾ ਸੀ, ਬਾਲਟੀਆਂ ਸਾਰੀਆਂ ਬਾਹਰ ਕੱਢ ਕੇ ਉਹਨਾਂ ਨੂੰ ਧੋਤਾ।
ਮੈਂ ਕਿਹਾ ਇਹ ਵੀ ਸਾਫ਼ ਕਰ ਹੀ ਦੇਵਾਂ, ਲੱਗਦੇ ਹੱਥ। ਫਿਰ ਇਹਨਾਂ ਨੂੰ ਸਾਫ਼ ਕੀਤਾ, ਬਾਲਟੀਆਂ ਵਗੈਰਾ ਨੂੰ ਸਾਫ਼ ਕੀਤਾ। ਫਿਰ ਉਸ ਤੋਂ ਬਾਅਦ ਮੈਂ ਦੇਖਿਆ ਕਿ ਹੁਣ ਕੱਪੜੇ ਮਸ਼ੀਨ ਬਾਹਰ ਇੱਕ ਸਾਈਡ 'ਤੇ ਕੀਤੀ ਸੀਗੀ। ਪਹਿਲਾਂ ਮੈਂ ਸੋਚਿਆ ਸੀ ਸ਼ਾਮ ਨੂੰ ਕੱਪੜੇ ਧੋਵਾਂਗੀ, ਅਤੇ ਫਿਰ ਮੈਂ ਬਾਹਰ ਮੈਂ ਨਾਲ ਹੀ ਫਿਰ ਮਸ਼ੀਨ ਖਿੱਚੀ, ਨਾਲ ਹੀ ਪਾਣੀ ਪਾਇਆ ਅਤੇ ਮੈਂ ਚਲੋ ਕੱਪੜੇ ਵੀ ਧੋ ਹੀ ਲੈਂਦੇ, ਫਿਰ ਹੀ ਹੋਰ ਕੰਮ ਕਰਦੇ ਹਾਂ। ਇਹ ਕੱਪੜੇ ਧੋਣ ਤੋਂ ਬਾਅਦ ਫਿਰ ਮੈਂ ਵਾਸ਼ਰੂਮ, ਮੈਂ ਕਿਹਾ ਮੈਂ ਬਾਅਦ 'ਚ ਸਾਫ਼ ਕਰਦੀ ਹਾਂ। ਅੱਜ ਕਾਫੀ ਉਲਝ ਗਿਆ ਮੇਰਾ ਕੰਮ। ਅਤੇ ਜੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਅੱਛੇ ਅੱਛੇ ਕਿ ਤੁਹਾਨੂੰ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਅਤੇ ਬਾਹਰ ਧੁੱਪ ਬਹੁਤ ਹੋ ਗਈ ਸੀ, ਕਿਉਂਕਿ ਸਾਡੇ ਅਸੀਂ ਰਹਿੰਦੇ ਤੀਸਰੀ ਮੰਜ਼ਿਲ 'ਤੇ, ਅਤੇ ਉੱਪਰ ਕੰਮ ਸਵੇਰੇ ਸਵੇਰੇ ਜੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਇੱਧਰ ਵਿਹੜੇ ਦਾ ਕੰਮ ਕਰ ਲਓ, ਕਿਉਂਕਿ ਮੈਂ ਪੰਜ ਵਜੇ ਕੱਪੜੇ ਧੋ ਲੈਂਦੀ ਸੀਗੀ ਅਤੇ ਵਿਹੜੇ ਵੂਹੜੇ ਮੈਂ ਸਵੇਰੇ ਧੋ ਲੈਂਦੀ ਸੀ ਜਲਦੀ। ਅਤੇ ਅੱਜ ਮੈਂ ਥੋੜ੍ਹੀ ਪੱਖੇ ਵਗੈਰਾ ਦਾ ਕੰਮ ਕਰ ਲਿਆ, ਹੋਰ ਕੰਮ ਕਰ ਲਿਆ। ਬਾਕੀ ਗਮਲੇ ਸੀ ਮੇਰੇ ਦੋ, ਇਹਨਾਂ 'ਚ ਮੈਂ ਬੂਟੇ ਲਾਏ ਹੋਰ ਦੋ ਅਤੇ ਉਹ ਰੱਖੇ। ਅਤੇ ਹੁਣ ਮੈਂ ਪਾਣੀ ਰੱਖ ਦਿੱਤਾ, ਮੈਂ ਚਲੋ ਨਾਲ ਨਾਲ ਅਤੇ ਧੁੱਪ 'ਚ ਡਸਟਬਿਨ ਵਗੈਰਾ ਰੱਖ ਦਿੱਤੇ ਕਿ ਸੁੱਕ ਜਾਣਗੇ। ਫਿਰ ਮੈਂ ਮਸ਼ੀਨ ਖਿੱਚੀ ਇੱਧਰ ਨੂੰ, ਮੈਂ ਕਿਹਾ ਚਲੋ ਹੁਣ ਕੱਪੜੇ ਵੀ ਧੋ ਹੀ ਲੈਂਦੇ ਹਾਂ। ਅਤੇ ਇੱਧਰ ਮੈਂ ਕੱਪੜੇ ਧੋ ਕੇ ਫਿਰ ਅੰਦਰ ਮੈਂ ਆਟਾ ਗੁੰਨਣ ਲੱਗ ਗਈ, ਹੱਥ ਧੋ ਮਤਲਬ ਸਾਫ਼ ਸੁਫ ਕਰਕੇ, ਅਤੇ ਮੈਂ ਮਸ਼ੀਨ 'ਚ ਪਾਣੀ ਪਾ ਗਈ ਸੀ, ਆਟਾ ਗੁੰਨਿਆ, ਨਾਲ ਨਾਲ ਫੁਲਕੇ ਲਾਏ। ਫੁਲਕੇ ਲਾਉਣ ਤੋਂ ਬਾਅਦ ਫਿਰ ਮੈਂ ਕੱਪੜੇ ਜਿਹੜੇ ਸੀਗੇ ਮੈਂ ਪਾ ਤੇ ਗਈ ਸੀ ਵਾਈਟ ਵਾਈਟ ਪਹਿਲਾਂ, ਅਤੇ ਫਿਰ ਬਾਅਦ 'ਚ ਮੈਂ ਕੱਢ ਲਏ। ਮੈਂ ਕਿਹਾ ਚਲੋ ਪਹਿਲਾਂ ਵਾਈਟ ਵਾਈਟ ਕਰ ਲੈਣ, ਅਤੇ ਦੂਜੇ ਜਿਹੜੇ ਸੂਟ ਸੀ ਸਾਰੇ ਮੈਂ ਉੱਥੇ ਰੱਖ ਲਏ, ਨਵੇਂ ਸੂਟ ਸੀ, ਉਹਨਾਂ ਨੂੰ ਸਾਰਿਆਂ ਨੂੰ ਮੈਂ ਹੱਥ ਨਾਲ ਧੋਤਾ। ਅਤੇ ਮੈਂ ਕਿਹਾ ਚ ਮਸ਼ੀਨ 'ਚ ਨਹੀਂ ਮੈਂ ਪਾਉਂਦੀ ਹੁੰਦੀ ਨਵੇਂ ਸੂਟਾਂ ਨੂੰ, ਅਤੇ ਉਹਨਾਂ ਨੂੰ ਮੈਂ ਹੱਥ ਨਾਲ ਹੀ ਧੋਤਾ ਬਹਿ ਕੇ। ਅਤੇ ਵਰਿੰਦਰ ਗੁੱਸਾ ਕਰ ਰਹੇ ਸੀ ਕਿ ਧੁੱਪ ਬਹੁਤ ਹੈਗੀ ਆ ਅਤੇ ਤੂੰ ਧੁੱਪੇ ਕਿਉਂ ਕਰ ਰਹੀ ਹੈ, ਸ਼ਾਮ ਨੂੰ ਕੰਮ ਕਰ ਲਈ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੁਣ ਲੱਗਦੇ ਹੱਥ। ਇਹੀ ਹੁੰਦਾ ਨਾ, ਜੇ ਕੰਮ ਸ਼ੁਰੂ ਕਰ ਲਓ ਤਾਂ ਫਿਰ ਕਰ ਜਿੰਨਾ ਤੱਕ ਕਰੀਏ ਨਾ ਤਾਂ ਫਿਰ ਹੁੰਦੇ ਵੀ ਨਹੀਂ ਆ ਕੰਮ, ਹੈ ਨਾ। ਅਤੇ ਮੈਂ ਕਿਹਾ ਚਲੋ ਕਰ ਲੈਂਦੇ ਹਾਂ ਕੰਮ। ਅਤੇ ਫਿਰ ਅੱਜ ਹੁਣ ਮੈਨੂੰ ਸ਼ਾਮੀ ਸ਼ਾਇਦ ਮਾਰਕੀਟ ਵੀ ਜਾਣਾ ਪਵੇ ਕਿ ਥੋੜ੍ਹਾ ਗਰੋਸਰੀ ਦਾ ਸਮਾਨ ਵੀ ਨਾ ਖਤਮ ਹੋਇਆ ਹੈ, ਅਤੇ ਉਹ ਮੈਂ ਆਪ ਨਹੀਂ ਸੀ ਜਾਂਦੀ, ਇਹਨਾਂ ਤੋਂ ਮੰਗਵਾਉਂਦੀ ਸੀ। ਹੁਣ ਮੈਂ ਆਪ ਜਾ ਕੇ ਲਿਖੂੰਗੀ ਥੋੜ੍ਹਾ ਸਮਾਨ ਅਤੇ ਫਿਰ ਮੈਂ ਉਹ ਵੀ ਲੈ ਕੇ ਆਊਂਗੀ। ਇੱਕ ਦੋ ਕੰਮ ਹੋਰ ਵੀ ਹੈਗੇ ਆ ਮੇਰੇ ਕਰਨ ਵਾਲੇ, ਅਤੇ ਰੀਲਾਂ ਵੀ ਲੈ ਕੇ ਆਉਣੀਆਂ ਹੈ, ਮੇਰੇ ਸਲਵਾਰਾਂ ਦੇ ਪੌਂਚੇ ਵਗੈਰਾ ਜਿਹੜੇ ਸੀਨੇ ਬਣਾਉਣੇ ਆ, ਅਤੇ ਕੰਮ ਥੋੜ੍ਹਾ ਜਿਹਾ ਉਲਝਿਆ ਪਿਆ ਕੰਮ ਬਹੁਤ ਜ਼ਿਆਦਾ। ਅਤੇ ਮੈਂ ਕਿਹਾ ਚਲੋ ਕੰਮ ਸ਼ੁਰੂ ਕਰਦੇ ਹਾਂ, ਹੁਣ ਦਿਨ ਹੋ ਗਏ ਵੱਡੇ ਵੱਡੇ, ਕੰਮ ਕਰਦੇ ਰਹੋ ਤਾਂ ਤਾਂ ਹੀ ਚੰਗੇ ਲੱਗਦੇ। ਜੇ ਅਗਰ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅਤੇ ਅੱਜ ਦਾ vlog ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਅਤੇ ਦੇਖੋ ਜੀ, ਮੈਂ ਕੱਪੜੇ ਦੇ ਭਰਤੀਆਂ ਧਾਰਾਂ, ਅਤੇ ਇਹ ਮੈਂ ਸਾਰੇ ਕੱਪੜੇ ਜਿਹੜੇ ਧੋ ਕੇ ਸੁੱਕਣੇ ਪਾ ਦਿੱਤੇ ਨੇ। ਕਾਫੀ ਕੱਪੜੇ ਸੀਗੇ ਅਤੇ ਚਾਦਰਾਂ ਵਗੈਰਾ ਮੈਂ ਥੱਲੇ ਪਾ ਕੇ ਉੱਪਰ ਟੀ ਸ਼ਰਟਾਂ ਪਾ ਤੀਆਂ। ਮੈਂ ਕਿਹਾ ਹਨੇਰੀ ਬਹੁਤ ਚੱਲ ਰਹੀ ਸੀ ਹਵਾ। ਅਤੇ ਇੱਧਰ ਅੱਜ ਗਮਲਿਆਂ ਦੇ ਵੀ ਕੰਮ ਕਰਨੇ ਆ, ਕਲਰ ਨਹੀਂ ਮੈਨੂੰ ਮਿਲ ਰਿਹਾ ਇਹਦਾ। ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.